ਉਹ ਦੇਸ਼ ਦਾ ਗੱਦਾਰ ਹੋ ਸਕਦਾ ਜਿਹਨੂੰ ਪ੍ਰਧਾਨ ਮੰਤਰੀ ਮਿਲਣਾ ਚਾਹੁੰਦਾ ਹੋਵੇ, ਬੈਠ ਕੇ ਇੱਕ ਵਿਚਾਰ ਕਰੇ? ਹੋਈ ਦੇਖੀ ਨਾ ਸਾਰੀ ਤੁਸੀਂ ਇੰਟਰਵਿਊ। ਰੌਲਾ ਕੀ ਹੈ? ਪਹਿਲਗਾਮ ਜਿਹੜਾ ਹਮਲਾ ਹੋਇਆ, ਬਹੁਤ ਮਾੜਾ ਹੋਇਆ, ਆਪਾਂ ਸਾਰੇ ਮਾੜਾ ਹੀ ਮੰਨਦੇ ਹਾਂ। ਉਹ ਜਿਹੜੀ ਹੁਣ ਇੱਕ ਫਿਲਮ ਚੱਲ ਰਹੀ ਹੈ, ਇੱਥੇ ਤਾਂ ਬੈਨ ਆ ਆਪਣੇ ਹਿੰਦੁਸਤਾਨ 'ਚ ਤਾਂ ਸਾਰੇ, ਆਪਣੇ ਦੇਸ਼ ਵਿੱਚ ਲੱਗੀ ਨਹੀਂ ਉਹ ਸਰਦਾਰ ਜੀ। ਬਾਹਰਲੇ ਦੇਸ਼ਾਂ ਵਿੱਚ ਉਹ ਫਿਲਮ ਲੱਗੀ ਹੈ ਸਾਰੇ। ਉਹਦੇ ਵਿੱਚ ਇੱਕ ਐਕਟਰ ਲਈ ਹੋਈ ਹੈ, ਉਹ ਐਕਟਰ ਪਾਕਿਸਤਾਨ ਦੀ ਹੈ। ਕਹਿੰਦੇ ਇਹਨੇ ਉਹ ਐਕਟਰ ਕਿਉਂ ਲਈ ਹੈ, ਅਸੀਂ ਭਾਰਤ ਵਿੱਚ ਉਹ ਫਿਲਮ ਨਹੀਂ ਲੱਗਣ ਦੇਣੀ, ਦਲਜੀਤ ਤਾਂ ਗਦਾਰ ਹੈ। ਦੁੱਖ ਦੀ ਗੱਲ ਏ ਬਹੁਤ। ਉਹ ਕਹਿੰਦੇ ਨੇ ਜਿਹੜੇ ਆਪਣੇ ਪੰਜਾਬ ਦੇ ਨੇ, ਆਖੋ ਸਤਨਾਮ। ਚਲੋ ਸੈਂਟਰ ਤਾਂ ਪਹਿਲਾਂ ਤੋਂ ਹੀ ਦੂਹਰੀ ਨਿਗਾਹ ਨਾਲ ਦੇਖਦਾ ਸਰਦਾਰਾਂ ਨੂੰ, ਸਿੱਖਾਂ ਨੂੰ ਧੁਰ ਤੋਂ ਹੀ। ਜਿਹੜੇ ਸਰਦਾਰਾਂ ਦੇ ਘਰੇ ਜੰਮ ਕੇ ਦੇਖ ਰਹੇ ਨੇ, ਆ ਦੋ ਚਾਰ ਹੈਗੇ ਨੇ ਨਾ, ਦੇਖੇ ਨੇ ਤੁਸੀਂ ਉਹ ਗੰਜੇ ਜਿਹੇ, ਉਹ ਵੀ ਇਹ ਗੱਲ ਕਹਿੰਦੇ ਨੇ। ਤੁਸੀਂ ਦੇਖੋ ਵੀ ਮਸਲਾ ਕੀ ਹੈ। ਮਸਲਾ ਇਹ ਨਹੀਂ, ਮਸਲਾ ਤਾਂ ਤੁਸੀਂ ਅਮਿਤਾਭ ਬੱਚਨ ਦੇਖ ਲਓ, ਉਹ ਕਹਿੰਦਾ ਸਾਡਾ ਪਾਕਿਸਤਾਨ ਨਾਲ ਕੋਈ ਰੌਲਾ ਨਹੀਂ, ਵਧੀਆ ਉੱਧਰ ਉੱਧਰ ਅਸੀਂ ਜਾਂਦੇ ਹਾਂ। ਮੈਂ ਕਈ ਐਕਟਰਾਂ ਦੀ ਇੰਟਰਵਿਊ ਸੁਣੀ, ਉਹ ਕਹਿੰਦੇ ਬਹੁਤ ਵਧੀਆ ਪਾਕਿਸਤਾਨ, ਕੋਈ ਮਾੜਾ ਨਹੀਂ, ਭਾਰਤ ਦੀ ਵਿੱਚ ਟੀਮ ਖੇਡਣ ਆਈ, ਬੜਾ ਸਤਿਕਾਰ ਹੋਇਆ ਜਾਂ ਆਉਣੀ ਹੈ, ਬੜਾ ਸਤਿਕਾਰ ਦਿੰਦੇ ਨੇ ਨਾ। ਫਰਕ ਕੀ ਹੈ? ਫਰਕ ਇਹ ਹੈ ਵੀ ਉਹਦੇ ਸਿਰ ਤੇ ਦਸਤਾਰ ਹੈ, ਉਹਦੇ ਨਾਮ ਦੇ ਨਾਲ ਸਿੰਘ ਲੱਗਦਾ, ਆਖੋ ਸਤਨਾਮ। ਦਲਜੀਤ ਦੀ ਜਗ੍ਹਾ ਤੇ ਕੋਈ ਖਾਨ ਹੁੰਦਾ, ਕੋਈ ਰਾਮ ਹੁੰਦਾ, ਕੋਈ ਕੁਮਾਰ ਹੁੰਦਾ, ਸਿਰ ਤੋਂ ਰੋਡਾ ਹੁੰਦਾ, ਨਾ ਫਿਲਮ ਬੰਦ ਹੋਣੀ ਸੀ, ਸਗੋਂ ਧੜਾ ਧੜ ਇੱਥੇ ਚੱਲਣੀ ਸੀ। ਫਰਕ ਆ ਨਾ, ਦੂਹਰਾ ਕਾਨੂੰਨ ਆ ਨਾ। ਉਦੋਂ ਨਹੀਂ, ਹੁਣ ਵੀ ਫਰਕ ਰੱਖਿਆ ਜਾਂਦਾ ਹੈ। ਹੁਣ ਵੀ ਤੁਹਾਨੂੰ ਗੱਦਾਰ ਕਿਹਾ ਜਾਂਦਾ ਹੈ, ਹੁਣ ਵੀ ਸਿੱਖਾਂ ਨੂੰ ਕੋਈ ਲਾਤਾ ਨਾ ਖਾਲਿਸਤਾਨ ਦਾ ਟੈਗ ਜਦੀ ਨਾਲ ਦੀ ਨਾਲ। ਉਹੀ ਦਲਜੀਤ ਹੀ ਜਿਹੜਾ ਸਾਰੇ ਤੇ ਧਮਾਲਾਂ ਪਾਉਂਦਾ ਫਿਰਦੇ, ਸਾਰੇ ਕਹਿੰਦੇ ਬਹੁਤ ਵਧੀਆ ਜੀ ਵਧੀਆ। ਆਪਣੇ ਉਹਨੂੰ ਮਾੜਾ ਕਹਿਣ ਲੱਗ ਗਏ। ਖੁਦ ਫਿਲਮਾਂ ਦੇ ਵਿੱਚ ਬਣਾਉਣ ਵਾਲੇ ਫਿਲਮਾਂ ਆਪਣੇ ਪੇਜਾਂ ਦੇ ਉੱਤੋਂ ਫੋਟੋਆਂ ਡਿਲੀਟ ਕਰ ਗਏ। ਸਰਕਾਰ ਨੂੰ ਕਿਹੜਾ ਮੱਥਾ ਲਾਵੇ ਜੀ? ਚਲੋ ਬੰਦਾ ਚੰਗਾ, ਫਿਰ ਵੀ ਆਪਣੀ ਗੱਲ ਤੇ ਖੜਾ। ਉਹ ਕਹਿੰਦਾ ਲਾਉਣੀਆਂ ਲਾਓ, ਨਹੀਂ ਨਾ ਲਾਓ। 18,000 ਕਰੋੜ ਕੇ ਜਾਂ ਕਿੰਨੀ ਵੀ ਇੰਨਾ ਪ੍ਰੋਫਿਟ ਫੇਰ ਵੀ ਕਰਕੇ, ਜਿੱਦਾਂ ਜਵਾਕ ਦੱਸ ਰਹੇ ਸੀ।
ਵੀ 18 ਕਰੋੜ ਦਾ ਉਹਨੇ ਇਦਾਂ ਬਣਾ ਲਿਆ ਬਜਟ ਬਾਹਰਲੇ ਦੇਸ਼ਾਂ ਵਿੱਚੋਂ, ਉਹਨੂੰ ਕੋਈ ਘਾਟਾ ਨਹੀਂ ਪਿਆ, ਪਰ ਤੁਹਾਡੀ ਅਸਲੀਅਤ ਸਾਹਮਣੇ ਆ ਗਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗਦਾਰ ਕੋਈ ਨਹੀਂ, ਗਦਾਰ ਤੁਹਾਡੀ ਪੱਗ ਹੈ, ਤੁਹਾਡੀ ਦਸਤਾਰ ਚੁੱਭਦੀ ਹੈ। ਹੋਰ ਕੀ ਤੁਹਾਡਾ ਨਾਂ ਦੇ ਨਾਲ ਸਿੰਘ ਜਦੋਂ ਲੱਗ ਜਾਂਦੇ ਚੁੱਭਦਾ। ਅੱਜ ਤੋਂ ਨਹੀਂ, ਇਹ ਗੁਰੂ ਨਾਨਕ ਦੇ ਟਾਈਮ ਤੋਂ ਚੁੱਭਦਾ ਆਉਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।